ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਆਪਾਂ ਪਹੁੰਚੇ ਹਾਂ ਗੁਰਦੁਆਰਾ ਕੋਹਣੀ ਸਾਹਿਬ ਪੰਚਕੂਲਾ ਹਰਿਆਣੇ ਦੇ ਵਿੱਚ। ਇਹ ਚੰਡੀਗੜ੍ਹ ਦੇ ਕੋਲ ਪੈ ਜਾਂਦਾ ਗੁਰਦੁਆਰਾ ਸਾਹਿਬ। ਇਹ ਗੁਰਦੁਆਰਾ ਸਾਹਿਬ ਦੀ ਮੇਨ ਡਿਉਢੀ ਹੈ ਜੀ। ਗੁਰਦੁਆਰਾ ਕੋਹਣੀ ਸਾਹਿਬ ਪਾਤਸ਼ਾਹੀ ਦਸਵੀਂ, ਡੇਰਾ ਬ੍ਰਹਮ ਗਿਆਨੀ ਸੰਤ ਬਾਬਾ ਜਵਾਲਾ ਸਿੰਘ ਜੀ ਮਹਾਰਾਜ ਹਰਖੋ ਸਾਹਿਬ ਵਾਲੇ। ਇਧਰਲੇ ਪਾਸੇ ਮਾਤਾ ਮਨਸਾ ਦੇਵੀ ਮੰਦਰ, ਇੱਧਰ ਪੰਚਕੂਲਾ ਤੇ ਇਧਰਲੀ ਸਾਈਡ ਪੈਂਦਾ ਏ ਮਣੀ ਮਾਜਰਾ। ਇਹ ਗੁਰਦੁਆਰਾ ਸਾਹਿਬ ਦੀ ਮੇਨ ਡਿਉਢੀ ਹੈ ਜੀ। ਬਹੁਤ ਵਧੀਆ ਰਮਣੀਕ ਸਥਾਨ ਤੇ ਗੁਰਦੁਆਰਾ ਸਾਹਿਬ ਏ। ਇੱਧਰ ਗੱਡੀਆਂ ਦੀ ਪਾਰਕਿੰਗ ਜੋ ਕਿ ਬਿਲਕੁਲ ਫ੍ਰੀ, ਜਿਵੇਂ ਸਾਰੇ ਗੁਰਦੁਆਰਾ ਸਾਹਿਬ ਦੇ ਵਿੱਚ ਪਾਰਕਿੰਗ ਫ੍ਰੀ ਹੈ। ਇਹ ਮੇਨ ਗੇਟ ਗੁਰਦੁਆਰਾ ਸਾਹਿਬ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਜੀ ਦੇਖ ਰਹੇ ਹੋ ਚੈਨਲ ਧਰਤ ਸੁਹਾਵੀ ਤੇ ਅੱਜ ਆਪਾਂ ਤੁਹਾਨੂੰ ਦਰਸ਼ਨ ਦੀਦਾਰ ਕਰਵਾਉਣ ਲੱਗੇ ਹਾਂ ਗੁਰਦੁਆਰਾ ਕੋਹਣੀ ਸਾਹਿਬ ਪਾਤਸ਼ਾਹੀ ਦਸਵੀਂ ਪੰਚਕੂਲਾ ਦੇ। ਇੱਥੇ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੋਲਾਂ ਸੌ ਉਨਾਨਵੇਂ ਈਸਵੀ ਨੂੰ ਜਦੋਂ ਨਰਾਇਣਗੜ੍ਹ ਤੋਂ ਹੁੰਦੇ ਹੋਏ ਇਸ ਸਥਾਨ ਤੇ ਪਹੁੰਚੇ ਸਨ ਅਤੇ ਇਸ ਸਥਾਨ ਤੇ ਇੱਕ ਹਿੰਦੂਆਂ ਦੀ ਬ੍ਰਾਹਮਣਾਂ ਦੀ ਲੜਕੀ ਅੰਨਪੂਰਨਾ ਜਿਸ ਦਾ ਨਾਮ ਸੀ, ਉਹ ਬਹੁਤ ਦਸਵੇਂ ਪਾਤਸ਼ਾਹ ਦੇ ਦਰਸ਼ਨਾਂ ਦੇ ਵਾਸਤੇ ਉਤਾਵਲੀ ਸੀ ਤੇ ਆਪਣੇ ਮਨ ਦੇ ਵਿੱਚ ਅਰਦਾਸਾਂ ਕਰਦੀ ਸੀ ਕਿ ਸੱਚੇ ਪਾਤਸ਼ਾਹ ਮੇਰੇ ਤੇ ਕਿਰਪਾ ਕਰੋ ਵੀ ਮੈਨੂੰ ਦਰਸ਼ਨ ਦੀਦਾਰੇ ਬਖਸ਼ ਕੇ ਨਿਹਾਲ ਕਰੋ। ਅਤੇ ਗੁਰੂ ਸਾਹਿਬ ਨਰਾਇਣਗੜ੍ਹ ਤੋਂ ਹੁੰਦੇ ਹੋਏ ਇਸ ਸਥਾਨ ਤੇ ਪਹੁੰਚੇ ਸਨ ਤੇ ਇੱਥੇ ਗੁਰੂ ਸਾਹਿਬ ਨੇ ਆਪਣੀ ਕੂਹਣੀ ਦੇ ਭਾਰ ਤੇ ਇਕਵੰਜਾ ਘੰਟੇ ਜਾਪ ਕੀਤਾ ਸੀ ਤੇ ਜਿਸ ਦੇ ਕਾਰਨ ਇਸ ਦਾ ਗੁਰਦੁਆਰੇ ਦਾ ਨਾਮ ਪਿਆ ਗੁਰਦੁਆਰਾ ਕੋਹਣੀ ਸਾਹਿਬ। ਅਤੇ ਨਾਲ ਹੀ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਨੇ ਬਚਨ ਕੀਤੇ ਉਸ ਲੜਕੀ ਅੰਨਪੂਰਨਾ ਦੇ ਨਿਮਿਤ ਕਿ ਸਭ ਤੋਂ ਪਹਿਲਾਂ ਇੱਥੇ ਤੁਹਾਡਾ ਮੰਦਰ ਬਣੇਗਾ ਅਤੇ ਸਾਡਾ ਸਥਾਨ ਗੁਰਦੁਆਰਾ ਸਾਹਿਬ ਬਾਅਦ ਦੇ ਵਿੱਚ। ਤੇ ਇੱਧਰ ਨਾਲ ਪਰਲੀ ਸਾਈਡ ਹੀ ਮਾਤਾ ਅੰਨਪੂਰਨਾ ਦੇ ਨਾਮ ਤੇ ਮੰਦਰ ਬਣਾਇਆ ਗਿਆ। ਇਹ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਹੈ ਜੀ। ਇਹ ਸਥਾਨ ਪੰਚਕੂਲਾ ਦੇ ਵਿੱਚ ਸਥਿਤ ਹੈ ਅਤੇ ਨਾਲ ਹੀ ਮਾਤਾ ਦਾ ਮੰਦਰ ਹੈ। ਇਹ ਬਾਬਾ ਬਚਿੱਤਰ ਸਿੰਘ ਜੀ ਦਾ ਅਨੰਦਪੁਰ ਸਾਹਿਬ ਦੇ ਵਿੱਚ ਹਾਥੀ ਦਾ ਮੁਕਾਬਲਾ ਕਰਦਿਆਂ ਹੋਇਆਂ ਦਾ ਸਟੈਚੂ ਬਣਾਇਆ ਗਿਆ। ਇਹ ਮੇਨ ਡਿਉਢੀ ਹੈ। ਇਹ ਗੁਰਦੁਆਰਾ ਸਾਹਿਬ ਦੀ ਮੁੱਖ ਇਮਾਰਤ।
ऐसे बता ना कौन सा क्या सामान आया वहाँ पे, ये तो बता दे मेरे को। हाँ, पैसे वो आ गए, दो वो आ गए।
ਅਤੇ ਇਸ ਸਥਾਨ ਦੀ ਸੇਵਾ ਮਹਾਂਪੁਰਸ਼ ਬਾਬਾ ਜਵਾਲਾ ਸਿੰਘ ਹਰਖੋਵਾਲ ਵਾਲਿਆਂ ਨੇ ਕਰਵਾਈ ਸੀ। ਇਹ ਗੁਰਦੁਆਰਾ ਸਾਹਿਬ ਦਾ ਇਤਿਹਾਸ।
ਇਹ ਗੁਰਦੁਆਰਾ ਸਾਹਿਬ ਦਾ ਅੰਦਰ ਦਾ ਦ੍ਰਿਸ਼ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਉਦੋਂ ਤਾਂ ਗਏ ਸੀ, ਕਹਿੰਦੇ ਅੱਜ ਐਤਕੀ ਆਵਾਂਗੇ।
ਅਤੇ ਨਾਲ ਹੀ ਸਥਾਨ ਹੈ ਮਾਤਾ ਮਨਸਾ ਦੇਵੀ ਮੰਦਿਰ ਇਧਰ ਸਾਹਮਣੇ, ਜਿੱਥੇ ਕਿ ਹਿੰਦੂ ਧਰਮ ਦੇ ਲੋਕਾਂ ਦੀ ਬਹੁਤ ਆਸਥਾ ਹੈ ਚੇਤਰ ਦੇ ਨਰਾਤਿਆਂ ਦੇ ਵਿੱਚ, ਅਤੇ ਬਹੁਤ ਇੱਥੇ ਭੀੜ ਹੁੰਦੀ ਹੈ। ਇਹ ਗੁਰਦੁਆਰਾ ਸਾਹਿਬ ਚੁਗਿਰਦਾ ਹੈ। ਇਧਰ ਲੰਗਰ ਹਾਲ ਗੁਰਦੁਆਰਾ ਕੋਹਣੀ ਸਾਹਿਬ ਦਾ, ਤੇ ਇੱਧਰ ਸਾਡੇ ਸਿੱਖ ਇਤਿਹਾਸ ਦੇ ਨਾਲ ਇੱਕ ਬਹੁਤ ਵਧੀਆ ਸਟੈਚੂ ਲੱਗਿਆ ਪਿਆ, ਬੁੱਤ ਬਣਾਇਆ ਪਿਆ, ਸ਼ਹੀਦ ਭਾਈ ਤਾਰੂ ਸਿੰਘ, ਜਿਨ੍ਹਾਂ ਨੇ ਆਪਣਾ ਖੋਪੜ ਤੇ ਲੁਹਾ ਲਿਆ ਪਰ ਆਪਣੇ ਕੇਸ ਕਤਲ ਨਹੀਂ ਕਰਵਾਏ। ਇਹ ਦੇਖੋ, ਇਹ ਭਾਈ ਤਾਰੂ ਸਿੰਘ ਜੀ ਦੇ ਸ਼ਹੀਦੀ ਦਾ ਦ੍ਰਿਸ਼। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।